ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਇਕੋਲਾਹਾ, ਜ਼ਿਲ੍ਹਾ ਲੁਧਿਆਣਾ, ਜਿੱਥੇ SRN special ਬੱਚਿਆਂ ਦਾ ਸਕੂਲ ਹੈ, ਜਿੱਥੇ ਮੰਦਬੁੱਧੀ ਕਿਸੇ ਤਰ੍ਹਾਂ ਦੀ ਵੀ ਬੱਚੇ ਨੂੰ ਕੋਈ ਵੀ ਸਮੱਸਿਆ ਹੋਵੇ, ਵਧੀਆ ਤਰੀਕੇ ਦੇ ਨਾਲ ਜਿਹੜਾ ਇਲਾਜ ਹੈ ਬਿਨਾਂ ਦਵਾਈ, ਬਿਨਾਂ ਟਰੀਟਮੈਂਟ ਤੋਂ ਕੀਤਾ ਜਾਂਦਾ। ਅਤੇ ਕਈ ਮਾਪਿਆਂ ਨੇ ਆਪਣੇ ਬੱਚੇ ਇਸ ਸਕੂਲ ਦੇ ਵਿੱਚ ਦਾਖਲ ਕਰਵਾਏ ਹੋਏ ਸੀਗੇ, ਜਿਨ੍ਹਾਂ ਨੂੰ ਆਪਣੇ ਬੱਚਿਆਂ 'ਤੇ ਠੀਕ ਹੋਣ ਦੀ ਬਿਲਕੁਲ ਵੀ ਉਮੀਦ ਨਹੀਂ ਸੀ, ਪਰ ਉਹਨਾਂ ਲਈ SRN special ਬੱਚਿਆਂ ਦਾ ਸਕੂਲ ਹੈ ਜਿਹੜਾ ਇੱਕ ਵਰਦਾਨ ਸਾਬਤ ਹੋਇਆ। ਜਿਹੜੇ ਬੱਚਿਆਂ ਤੋਂ ਉਹਨਾਂ ਦੇ ਮਾਂ-ਬਾਪ ਨਫ਼ਰਤ ਕਰਦੇ ਸੀ ਜਾਂ ਗੁੱਸੇ 'ਚ ਆ ਜਾਂਦੇ ਸੀ ਉਹਨਾਂ ਨੂੰ ਦੇਖ ਕੇ ਕਿ ਸਾਡੇ ਬੱਚੇ ਕਿਸ ਤਰ੍ਹਾਂ ਜਿਹੜੇ ਨੇ ਠੀਕ ਹੋਣਗੇ, ਸਾਡਾ ਬੱਚਾ ਕਿਸ ਤਰ੍ਹਾਂ ਗਾਈਡਲਾਈਨ ਸਮਝੂਗਾ, ਇਸ ਦੁਨੀਆ ਨੂੰ ਸਮਝੂਗਾ, ਪਰ ਅੱਜ ਉਸ 'ਤੇ ਖਰਾ ਉਤਰਿਆ ਹੈ SRN special ਬੱਚਿਆਂ ਦਾ ਸਕੂਲ ਪਿੰਡ ਇਕੋਲਾਹਾ, ਜਿੱਥੇ ਮਾਪਿਆਂ ਨੇ ਵੀ ਇਸ ਸਕੂਲ ਦੀ ਸ਼ਲਾਘਾ ਕੀਤੀ ਹੈ ਕਿ ਇੱਥੇ ਆ ਕੇ ਸਾਡੇ ਬੱਚੇ ਨੇ ਜਿਹੜੇ ਠੀਕ ਹੋਏ ਨੇ ਅਤੇ ਸਾਨੂੰ ਕੋਈ ਵੀ ਉਮੀਦ ਨਹੀਂ ਸੀ, ਜੋ ਇਸ ਸਕੂਲ ਦੇ ਵਿੱਚ ਆ ਕੇ ਸਾਡੀ ਉਮੀਦ ਜਾਗੀ ਹੈ ਅਤੇ ਜਿਹੜੇ ਬੱਚੇ ਨੇ ਸਾਡੇ ਬਹੁਤ ਅੱਗੇ ਨਾਲੋਂ ਤੰਦਰੁਸਤ ਹੋ ਚੁੱਕੇ ਨੇ, ਠੀਕ ਹੋ ਚੁੱਕੇ ਨੇ, ਆਪਣੇ ਆਪ ਦੀ ਜ਼ਿੰਦਗੀ ਨੂੰ ਸਮਝ ਚੁੱਕੇ ਨੇ। ਬੱਚਿਆਂ ਦਾ ਇੰਨਾ ਬੁਰਾ ਹਾਲ ਸੀ, ਮੰਦਬੁੱਧੀ ਸੀ ਕਿ ਉਹਨਾਂ ਦੇ ਜਿਹੜੇ ਮਾਂ-ਬਾਪ ਸੀ ਹਮੇਸ਼ਾ ਨਿਰਾਸ਼ ਰਹਿੰਦੇ ਸੀ ਕਿ ਕਿਸ ਤਰ੍ਹਾਂ ਇਹਨਾਂ ਬੱਚਿਆਂ ਨੂੰ ਸਹੀ ਔਰ ਕਿਸ ਤਰੀਕੇ ਦੇ ਨਾਲ ਸਹੀ ਕੀਤਾ ਜਾ ਸਕੇ। ਪਰ ਇੱਥੇ ਇੱਕ ਸੱਚ ਜਿਹੜਾ ਸਾਬਤ ਹੋਇਆ, ਉਹ ਹੈ SRN special ਬੱਚਿਆਂ ਦਾ ਸਕੂਲ ਪਿੰਡ ਇਕੋਲਾਹਾ, ਨੇੜੇ ਖੰਨਾ ਦੇ ਕੋਲ ਹੈ, ਮਲੇਰਕੋਟਲਾ ਰੋਡ 'ਤੇ ਸਥਿਤ ਹੈ, ਜਿੱਥੇ ਆਹ ਜਿਹੜੇ ਤੁਸੀਂ ਬੱਚੇ ਦੇਖ ਰਹੇ ਹੋ, ਇੱਥੇ ਅੱਜ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ। ਤਿਉਹਾਰ ਨੂੰ ਸਾਂਝਾ ਕਰਦੇ ਹੋਏ ਇਸ ਸਕੂਲ ਵੱਲੋਂ ਹਰ ਇੱਕ ਫੈਸਟੀਵਲ ਬੱਚਿਆਂ ਨੂੰ ਯਾਦ ਕਰਾਉਣ ਲਈ, ਧਿਆਨ 'ਚ ਲਿਆਉਣ ਲਈ ਕਿ ਕਿਸ ਤਰ੍ਹਾਂ ਜਿਹੜੇ ਸਾਡੇ ਦੇਸ਼ ਦੇ, ਸਾਡੇ ਭਾਰਤ ਦੇ ਜਿਹੜੇ ਤਿਉਹਾਰ ਨੇ, ਫੈਸਟੀਵਲ ਨੇ, ਉਹ ਕਿਸ ਤਰ੍ਹਾਂ ਮਨਾਏ ਜਾਂਦੇ ਨੇ, ਉਹਨਾਂ ਬਾਰੇ ਜਿਹੜਾ ਅੱਜ ਵਿਸ਼ੇਸ਼ ਤੌਰ 'ਤੇ ਜਿਹੜਾ ਰੱਖੜੀ ਦਾ ਤਿਉਹਾਰ ਹੈ, ਉਹ SRN special ਬੱਚਿਆਂ ਦੇ ਸਕੂਲ ਇਕੋਲਾਹਾ ਵਿਖੇ ਮਨਾਇਆ ਜਾ ਰਿਹਾ, ਜਿੱਥੇ ਅੱਜ ਮਾਪੇ ਵੀ ਪਹੁੰਚੇ ਨੇ ਅਤੇ ਮਾਪੇ ਵੀ ਖੁਸ਼ ਨੇ ਅਤੇ ਇੱਕ ਵਧੀਆ ਜਿਹੜਾ ਪ੍ਰੋਗਰਾਮ ਹੈ, ਵਧੀਆ ਜਿਹੜਾ ਇਹ ਤਿਉਹਾਰ ਹੈ ਰੱਖੜੀ ਦਾ, ਵਧੀਆ ਢੰਗ ਦੇ ਨਾਲ ਮਨਾਇਆ ਜਾ ਰਿਹਾ।
ਬੱਚਿਆਂ ਨੂੰ ਸਿਖਾਇਆ ਜਾ ਰਿਹਾ ਹੈ ਕਿ ਇੱਕ ਭੈਣ ਹੁੰਦੀ ਹੈ ਤੇ ਉਹਦੇ ਆਪਾਂ ਰੱਖੜੀ ਬੰਨ੍ਹਣੀ ਹੁੰਦੀ ਹੈ ਤੇ ਉਹਦੀ ਜਿਹੜੀ ਭੈਣ ਆ ਉਹਦੀ ਪੂਜਾ ਕਰਦੀ ਹੈ ਤੇ ਜੋ ਕਿ ਸਾਡੇ ਸੱਭਿਆਚਾਰ ਨੇ ਉਹ ਉਹਨਾਂ ਬਾਰੇ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਤੁਹਾਡੀ ਹੁਣ ਇਹਨਾਂ ਦੇ ਬੱਚਿਆਂ ਦੇ ਮਾਂ-ਬਾਪ ਦੇ ਨਾਲ ਗੱਲ ਕਰਾਵਾਂਗੇ ਤੇ ਜਿਹੜੇ ਇਸ ਸਕੂਲ ਦੇ SRN special school ਦੇ ਡਾਇਰੈਕਟਰ ਨੇ ਜੀ ਪ੍ਰਸਾਦ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਜਿਹੜੇ ਬੱਚੇ ਨੇ ਠੀਕ ਹੋਏ ਨੇ। ਉਹਨਾਂ ਦੇ ਬੱਚਿਆਂ ਦੇ ਮਾਪਿਆਂ ਦੇ ਵਿੱਚ ਉਮੀਦਾਂ ਨੇ ਜਿਹੜੀਆਂ ਉਹ ਸਹੀ ਉਤਰੀਆਂ ਨੇ ਤੇ ਆਪਣੇ ਬੱਚਿਆਂ ਨੂੰ ਜਿਹੜੀ ਦੇਖਭਾਲ ਤੋਂ ਖੁਸ਼ ਨੇ। ਉਹਨਾਂ ਦੇ ਬੱਚੇ ਨੇ ਬੇਹੱਦ ਠੀਕ ਹੋ ਚੁੱਕੇ ਨੇ। ਤੁਹਾਨੂੰ ਮਾਪਿਆਂ ਦੀ ਜ਼ੁਬਾਨੀ ਸੁਣਾਵਾਂਗੇ ਕਿ ਉਹਨਾਂ ਦੇ ਬੱਚੇ ਕਿਸ ਤਰ੍ਹਾਂ ਦੇ ਸੀ ਤੇ ਹੁਣ ਇਸ ਮੌਕੇ ਕਿਸ ਤਰ੍ਹਾਂ ਦੇ ਠੀਕ ਹੋ ਕੇ ਕਿਸ ਤਰ੍ਹਾਂ ਦੇ ਸਾਬਤ ਹੋ ਰਹੇ ਹਨ। ਸਾਡੇ ਚੈਨਲ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਵੱਲੋਂ ਬੱਚਿਆਂ ਦੇ ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਸਕੂਲ ਦੇ ਡਾਇਰੈਕਟਰ ਜੀ ਪ੍ਰਸਾਦ ਨਾਲ ਵੀ ਗੱਲ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ। ਤੇ ਆਜੋ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ, ਕਰਾਉਂਦੇ ਹਾਂ ਬੱਚਿਆਂ ਦੇ ਮਾਪਿਆਂ ਦੇ ਨਾਲ ਗੱਲ। ਤੇ ਬੜਾ ਖੁਸ਼ੀ ਦਾ ਮਾਹੌਲ ਹੈ। ਸਕੂਲ ਵੱਲੋਂ ਮਾਪਿਆਂ ਲਈ ਪਕਵਾਨ ਵੀ ਤਿਆਰ ਕੀਤੇ ਗਏ ਨੇ। ਤੇ ਆਜੋ ਆਪਾਂ ਹੁਣ ਸੁਣਦੇ ਹਾਂ ਮਾਪਿਆਂ ਦੀ ਜ਼ੁਬਾਨੀ ਕਿ ਉਹਨਾਂ ਨੇ SRN special ਬੱਚਿਆਂ ਦੇ ਸਕੂਲ ਦੀ ਕੀ ਤਾਰੀਫ ਕੀਤੀ ਹੈ ਤੇ ਕਿੰਨੇ ਉਹਨਾਂ ਦੇ ਜਿਹੜੇ ਬੱਚੇ ਨੇ ਠੀਕ ਹੋ ਚੁੱਕੇ ਨੇ ਤੇ ਜਦੋਂ ਠੀਕ ਤੋਂ ਪਹਿਲਾਂ ਇੱਥੇ ਦਾਖਲ ਕਰਵਾਏ ਗਏ ਤੇ ਕੀ ਸਥਿਤੀ ਸੀ ਤੇ ਉਹਨਾਂ ਬਾਰੇ ਆਪਾਂ ਜਾਣਕਾਰੀ ਲਵਾਂਗੇ ਬੱਚਿਆਂ ਦੇ ਮਾਪਿਆਂ ਤੋਂ। ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਰੱਖੜੀ ਦਾ ਤਿਉਹਾਰ ਹੈ ਇਹ ਬੱਚੇ ਮਨਾ ਰਹੇ ਨੇ, ਇਹਨਾਂ ਨੂੰ ਸਿਖਾਇਆ ਜਾ ਰਿਹਾ ਹੈ। ਤੇ ਇਸ ਮੌਕੇ ਜਿਹੜੇ ਮਾਪੇ ਨੇ ਉਹ ਵੀ ਪਹੁੰਚੇ ਹੋਏ ਨੇ ਵਿਸ਼ੇਸ਼ ਤੌਰ ਤੇ। ਤੁਹਾਡੀ ਗੱਲਬਾਤ ਕਰਾਉਂਦੇ ਹਾਂ।
ਮੇਰਾ ਦੀਪਿਕਾ।
ਅੱਛਾ ਜੀ, ਅੱਜ ਤੁਸੀਂ SRN school ਇਕਲਾਹਾ ਵਿਖੇ ਪਹੁੰਚੇ ਹੋ, ਇੱਥੇ ਅੱਜ ਰੱਖੜੀ ਦਾ ਤਿਉਹਾਰ ਮਨਾਇਆ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਹੁਤ ਅੱਛਾ ਲੱਗਿਆ। ਸਾਡੇ ਬੱਚੇ ਨੂੰ ਪਹਿਲੇ ਬਿਲਕੁਲ ਪਤਾ ਨਹੀਂ ਸੀ ਰੱਖੜੀ ਦੇ ਤਿਉਹਾਰ ਬਾਰੇ। ਹੁਣ ਉਹ ਇੱਥੇ ਸਭ ਕੁਝ ਐਕਸਪ੍ਰੈਸ ਕਰ ਰਿਹਾ ਆਪਣਾ ਕਿ ਹਾਂ, ਮੈਨੂੰ ਇੱਦਾਂ ਰੱਖੜੀ ਬੰਨ੍ਹਵਾਉਣੀ ਹੈ, ਮੈਂ ਇੱਦਾਂ ਕਰਨਾ ਹੈ। ਮਤਲਬ ਇਹ ਸੁਣ ਕੇ ਸਾਨੂੰ ਅੱਛਾ ਲੱਗ ਰਿਹਾ। ਉਹਨੇ ਈਵਨ Song ਵੀ ਗਾਇਆ ਆਪਣੀ ਸਿਸਟਰ ਲਈ ਕਿ ਹਾਂ, फूलों का तारों का। ਬਹੁਤ ਅੱਛਾ ਲੱਗਿਆ ਸਾਨੂੰ ਇਹ ਸਾਰਾ ਦੇਖ ਕੇ। ਬਹੁਤ ਇੰਪਰੂਵਮੈਂਟ ਹੈ ਸਾਡੇ ਬੱਚੇ 'ਚ।
ਇਹ ਸਕੂਲ ਦੀਆਂ ਜਿਹੜੀਆਂ ਫੈਸਿਲਿਟੀਆਂ ਨੇ ਉਹ ਤੁਹਾਨੂੰ ਕਿੱਦਾਂ ਦੀਆਂ ਲੱਗ ਰਹੀਆਂ ਨੇ?
ਬਹੁਤ ਅੱਛੀ, ਸਾਡੇ ਬੱਚੇ 'ਚ ਬਹੁਤ ਇੰਪਰੂਵਮੈਂਟ ਹੈ। ਫੈਸਿਲਿਟੀ ਸਾਰੀ A1 ਹੈ। ਮਤਲਬ ਬੱਚਾ ਸਾਡਾ ਪਹਿਲੇ ਨਾਲੋਂ ਬਹੁਤ ਇੰਪਰੂਵਡ ਹੈ। ਬੈਠਦਾ ਨਹੀਂ ਸੀ, ਟਿਕਦਾ ਨਹੀਂ ਸੀ, ਹੁਣ ਆਪ ਬਿਲਕੁਲ ਆਰਾਮ ਨਾਲ ਬੈਠਦਾ ਹੈ। ਸਾਡੇ ਨਾਲ ਸਾਨੂੰ ਆਪਣਾ ਪੂਰਾ ਇਮੋਸ਼ਨਲ ਸਾਰਾ ਸਾਰਾ ਅੱਛੀ ਤਰ੍ਹਾਂ ਐਕਸਪ੍ਰੈਸ ਕਰ ਲੈਂਦਾ ਕਿ ਹਾਂ, ਮੈਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ। ਪਹਿਲੇ ਇੱਦਾਂ ਦਾ ਕੁਛ ਨਹੀਂ ਸੀ।
ਠੀਕ।
ਕੀ ਨਾਮ ਹੈ ਜੀ ਆਪਣਾ?
ਅਵਤਾਰ ਸਿੰਘ ਸੋਹਲ।
ਅੱਛਾ ਜੀ, ਜਿਹੜਾ ਤੁਸੀਂ SRN special school ਇਕਲਾਹਾ ਵਿਖੇ ਪਹੁੰਚੇ ਹੋ, ਅੱਜ ਰੱਖੜੀ ਦਾ ਤਿਉਹਾਰ ਮਨਾਇਆ ਗਿਆ ਇੱਥੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਰੱਖੜੀ ਦਾ ਤਿਉਹਾਰ ਜੀ ਦੇਖੋ, ਸਾਰੇ ਪੰਜਾਬ ਦੇ ਕਿ ਸਾਰੇ ਇੰਡੀਆ ਦਾ ਹੀ ਸਾਂਝਾ ਤਿਉਹਾਰ ਆ ਇਹ, ਅਤੇ ਘਰਾਂ 'ਚ ਵੀ ਅਸੀਂ ਮਨਾਉਂਦੇ ਹਾਂ ਵੈਸੇ, ਐਸੀ ਗੱਲ ਨਹੀਂ, ਪਰ ਇੱਥੇ ਆ ਕੇ ਇਹਨਾਂ ਦੇ ਵਿੱਚ ਬੈਠ ਕੇ ਮਨਾ ਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ, ਕਿਉਂਕਿ ਇੱਥੇ ਸਾਡਾ ਆਪਣਾ ਬੱਚਾ ਵੀ ਇੱਥੇ ਇੱਕ ਹੈਗਾ ਸਾਡਾ ਏਕਮ ਸਿੰਘ ਸੋਹਲ, ਉਹ ਕੈਨੇਡਾ ਦਾ ਜੰਮਪਲ ਹੈ ਵੈਸੇ, ਅਤੇ ਹੁਣ ਉਹਨੂੰ ਮਤਲਬ ਕੈਨੇਡਾ ਅਸੀਂ ਭੇਜ ਨਹੀਂ ਸਕਦੇ ਸੀ, ਅਤੇ ਇੱਥੇ ਇਹੀ ਇਹਨਾਂ ਦੀਆਂ ਭੈਣਾਂ ਨੇ ਸਾਰੀਆਂ, ਭੈਣ ਭਾਈ ਨੇ ਸਾਰੇ, ਹੈ ਨਾ। ਇਹਨਾਂ ਦੇ ਵਿੱਚ ਬੈਠ ਕੇ ਮਨਾਇਆ ਤਾਂ ਸਾਨੂੰ ਬਹੁਤ ਵਧੀਆ ਲੱਗਿਆ। ਜਿੰਨਾ ਆਨੰਦ ਸਾਨੂੰ ਕਿਸੇ ਦੇ ਵਿਆਹ ਸ਼ਾਦੀ 'ਚ ਹੈਗਾ ਆਉਂਦਾ ਨਾ, ਸਾਨੂੰ ਉਨਾ ਆਨੰਦ ਆਇਆ। ਖਾਣ ਪੀਣ ਦੇ ਬੜਾ ਸੋਹਣਾ ਪ੍ਰੋਗਰਾਮ ਰੱਖਿਆ ਹੋਇਆ ਸਾਰਾ, ਯਾਨੀ ਘਰ ਵਾਲਾ ਮਾਹੌਲ ਆ।
ਤੁਹਾਡੇ ਤੁਹਾਡਾ ਜਿਹੜਾ ਏਕਮ ਬੱਚਾ ਤੁਹਾਡਾ, ਉਹਦੀ ਦੇਖਭਾਲ ਕਿਵੇਂ ਕਰਦੇ ਨੇ ਉਰੇ?
ਦੇਖਭਾਲ ਬਹੁਤ ਹੀ ਵਧੀਆ ਜੀ। ਜਿਸ ਦਿਨ ਇੱਥੇ ਆਇਆ ਸੀ ਬਹੁਤ ਬੁਰੀ ਹਾਲਤ 'ਚ ਸੀਗਾ ਅਤੇ ਹੁਣ ਆਰਾਮ ਨਾਲ ਫਿਰਦਾ। ਹਾਈਪਰ ਹੋਇਆ ਰਿਹਾ, ਸਾਰਾ ਸਾਰਾ ਦਿਨ ਹਾਈਪਰ ਰਹਿੰਦਾ ਸੀ ਕਈ ਵਾਰੀ।
ਠੀਕ ਹੈ ਜੀ।
ਅਤੇ ਹੁਣ ਉਹ ਹਾਈਪਰ ਵਾਲੀ ਮੈਂ ਤਾਂ ਸੁਣਿਆ ਹੀ ਨਹੀਂ ਕਦੇ, ਇਹਨੇ ਦੱਸਿਆ ਵੀ ਹਾਈਪਰ ਹੋਇਆ ਨਹੀਂ ਤਾਂ ਮੈਨੂੰ ਦੱਸਦੇ ਰਹਿੰਦਾ, ਲਗਭਗ ਦੂਜੇ ਤੀਜੇ ਸਾਡੇ ਆਪਸ 'ਚ ਗੱਲ ਹੁੰਦੀ ਆ, ਪਰ ਕਦੇ ਹਾਈਪਰ ਨਹੀਂ ਹੋਇਆ ਹੈਗਾ। ਬਹੁਤ ਵਧੀਆ ਬੋਲਣ, ਬਲਕਿ ਹੁਣ ਤਾਂ ਬੋਲਣ ਲੱਗ ਗਿਆ, ਸੈਂਟੈਂਸ ਬੋਲਦਾ, ਲੰਬੇ ਲੰਬੇ ਸੈਂਟੈਂਸ ਬੋਲਦਾ, ਅੱਗੇ ਤਾਂ ਬੋਲਦਾ ਹੀ ਨਹੀਂ ਸੀਗਾ।
ਇੰਗਲਿਸ਼ ਗੀਤ ਬੋਲਿਆ।
ਹਾਂਜੀ, ਕੀ ਨਾਮ ਹੈ ਜੀ ਆਪਣਾ?
जी प्रसाद मेरा नाम है। I am director of SRN Welfare Society, जिसके अंदर एक SRN special school है, जो स्पेशल बच्चों का एक सिस्टम बेस्ड स्कूल है।
जो ये आज यहाँ पे आपने रखड़ी का त्यौहार मनाया है, ये किस लिए मनाया गया है?
राखी का त्यौहार ऐसा कुछ सोच के नहीं, हम हर फेस्टिवल को बहुत ही अच्छे से मनाने की कोशिश करते हैं ताकि इन बच्चों को ज्ञान हो। राखी का त्यौहार है, भाई बहन का प्यार है और उसमें गिफ्ट होता है, खाने पीने का माहौल होता है, घर में अच्छे अच्छे पकवान बनते हैं और राखी आती है, गिफ्ट आती है, मिठाइयाँ आती है। तो बच्चे को भी ज्ञान होना चाहिए कि हमारे घर में सिस्टर है, मेरे को राखी बांधेगी, हम मेहनत करके कुछ कमाएंगे, गिफ्ट लेंगे, तो ऐसा एक भावना सा जागता है, तो अच्छा लगता है। इसी तरह हम हर फेस्टिवल को, दिवाली हो, होली हो, दशहरा हो, हर फेस्टिवल को इसी तरह से। अभी आने वाला 15 अगस्त को हम जन्माष्टमी सेलिब्रेट कर रहे हैं, काफ़ी अच्छे से उसमें पूजा पाठ अच्छे ढंग से करते हैं।
ਅੱਛਾ, ਜਿਹੜਾ ਇਹਨਾਂ ਦੇ ਬੱਚੇ। ਹਾਂਜੀ, ਤੁਸੀਂ ਅੱਜ SRN special school ਇਕਲਾਹਾ ਵਿਖੇ ਪਹੁੰਚੇ ਹੋ ਜੀ, ਇੱਥੇ ਬਾਰੇ ਰੱਖੜੀ ਦਾ ਤਿਉਹਾਰ ਮਨਾਇਆ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਬਹੁਤ ਖੁਸ਼ੀ ਦੀ ਗੱਲ ਆ ਵੀ ਸਪੈਸ਼ਲ ਬੱਚਿਆਂ ਦਾ ਜਿਹੜਾ ਸਕੂਲ ਆ, ਖੰਨਾ ਮਲੇਰਕੋਟਲਾ ਰੋਡ ਦੇ ਉੱਤੇ ਇਕਲਾਹੇ ਦੇ ਵਿੱਚ ਚੱਲ ਰਿਹਾ।
ਜਿੱਥੇ ਸਪੈਸ਼ਲ ਬੱਚਿਆਂ ਦੀ ਵਿਸ਼ੇਸ਼ ਦੇਖਭਾਲ ਹੁੰਦੀ ਆ ਅਤੇ ਸਮੇਂ ਸਮੇਂ ਦੇ ਉੱਤੇ ਰਾਖੀ, ਦੀਵਾਲੀ ਜਾਂ ਹੋਰ ਤਿਉਹਾਰ ਨੇ ਜਿਹੜੇ ਉਹ ਮਨਾਏ ਜਾਂਦੇ ਨੇ। ਉਹਨਾਂ ਦੇ ਨਾਲ ਜਿਹੜੇ ਸਪੈਸ਼ਲ ਬੱਚੇ ਨੇ, ਉਹਨਾਂ ਨੂੰ ਵੀ ਇਹਨਾਂ ਤਿਉਹਾਰਾਂ ਦੇ ਨਾਲ ਆਪਣੇ ਸੱਭਿਆਚਾਰ ਨਾਲ ਜੁੜਨ ਦਾ ਮੌਕਾ ਮਿਲਦਾ। ਅੱਜ ਜਿਹੜਾ ਮਨਾਇਆ ਗਿਆ, ਇਹਦੇ 'ਚ ਬਹੁਤ ਸਾਰੇ ਬੱਚਿਆਂ ਦੇ ਮਾਪੇ ਵੀ ਆਏ ਨੇ ਅਤੇ ਬੜੀ ਖੁਸ਼ੀ ਲੱਗੀ ਆ ਅਤੇ ਵਿਆਹ ਵਰਗਾ ਇੱਕ ਮਾਹੌਲ ਸੀ। ਸਾਰੇ ਬੱਚਿਆਂ ਨੇ ਜਿੱਥੇ ਰਾਖੀ ਦੇ ਪ੍ਰੋਗਰਾਮ ਦੇ ਵਿੱਚ ਭਾਗ ਲਿਆ, ਉੱਥੇ ਮਾਪਿਆਂ ਨੇ, ਬੱਚਿਆਂ ਨੇ ਜਿਹੜੇ ਪ੍ਰੋਗਰਾਮ ਦੇ ਵਿੱਚ ਗੀਤ ਸੰਗੀਤ ਦੇ ਵਿੱਚ ਉਹਦਾ ਵੀ ਆਨੰਦ ਮਾਣਿਆ ਅਤੇ ਬਹੁਤ ਅੱਛਾ ਲੱਗਿਆ ਇੱਥੇ ਆ ਕੇ।
ਠੀਕ ਹੈ ਜੀ, ਧੰਨਵਾਦ।